कोई नशा बिल्कुल सावधान हो जाए तो उन्होंने बिल्कुल बख्शा नहीं जाएगा आज पता लगे आके हिमाचल प्रदेश तो काफी नशा आ रहा है ਪੰਜਾਬ ਦੇ ਖਜ਼ਾਨਾ ਮੰਤਰੀ ਜਿਹੜਾ ਅੱਜ ਖਾਗੁਰੂ ਚ ਪਹੁੰਚਿਆ ਜਿੱਥੇ ਅਲੱਗ-ਅਲੱਗ ਅਧਿਕਾਰੀਆਂ ਨਾਲ ਮੀਟਿੰਗ ਵੀ ਕੀਤੀ ਗਈ ਹੈ ਜੁਦ ਨਸ਼ੇ ਵਿਰੁੱਧ ਜਿਹੜੀ ਮਹਿੰਮ ਸ਼ੁਰੂ ਕੀਤੀ ਗਈ ਹੈ ਅੱਜ ਅਧਿਕਾਰੀਆਂ ਨਾਲ ਅੱਜ ਮੀਟਿੰਗ ਕੀਤੀ ਗਈ ਹੈ ਪਰ ਜਿੱਥੇ ਤੁਹਾਨੂੰ ਆਪਣੇ ਸਾਹਮਣੇ ਆਮ ਜਨਤਾ ਨਾਲ ਵੀ ਮੀਟਿੰਗ ਕੀਤੀ ਗਈ ਹੈ ਪਰ ਉਹਨਾਂ ਦਾ ਅੱਭੀ ਕਹਿਣਾ ਹੈਗਾ ਕਿ ਜਿਹੜਾ ਪੰਜਾਬ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਜੇ ਕੋਈ ਨਸ਼ਾ ਵੇਚਣ ਵਾਲਾ ਹੈ ਬਿਲਕੁਲ ਸਾਵਧਾਨ ਹੋ ਜਾਏ ਨਹੀਂ ਤਾਂ ਉਹਨਾਂ ਨੂੰ ਬਿਲਕੁਲ ਬਖਸ਼ਾ ਨਹੀਂ ਜਾਏਗਾ ਜਿਵੇਂ ਕਿ ਸੀਐਮ ਪਕੋਤ ਮਾਨਵਸਤ ਕਿ ਜੁਦ ਨਸ਼ਾ ਵਿਰੁੱਧ ਮਹਿੰਮ ਸ਼ੁਰੂ ਕੀਤੀ ਗਈ ਸੀ ਪਰ ਅੱਜ ਦੱਸਾਂਗੇ ਰਿਪ ਨੋ ਅਧਿਕਾਰੀਆਂ ਨੂੰ ਇੱਕ ਸਖਤ ਅਦਾਤਾ ਵੀ ਦੇ ਗਿਆ ਪਰ ਨਸ਼ੇਬukt ਦੀ ਕੋਈ ਬਖਸ਼ਾ ਨਹੀਂ ਜਾਏਗਾ ਪਰ ਇਹ ਗੱਲ ਕਰਾਂਗੇ ਸੂਬੇ ਦੇ ਨਾਲ ਮਾਚਲ ਏਰੀਆ ਲੱਗਦਾ ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਮਾਚਲ ਫੋਰਸ ਤੇ ਪੰਜਾਬ ਫੋਰਸ ਦਾ ਇੱਕ ਜੁਆਇੰਟ ਜਰਾ ਨਸ਼ਮ ਵੀ ਚਲਾਇਆ ਜਾਏਗਾ ਚਲੋ ਸੁਣਦੇ ਹਾਂ ਜਿਹੜੇ ਸਾਡੇ ਪਾਸ ਸੀ ਚਿਮਣਾ ਕੀ ਕਹਿਣਾ ਉਹਨਾਂ ਦਾ ਮੈਂ ਸ਼ਮਿਸ ਨੋਤਰਾ ਹਲਚਲ ਪੰਜਾਬ ਦੀ ਪਠਾਨਕੋਟ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਇਸ ਇੰਪੋਰਟੈਂਟ ਮੀਟਿੰਗ ਨੂੰ ਅਟੈਂਡ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਮੇਰੇ ਕੈਪਟਨ ਕਲੀਗ ਲਾਲਚੰਨ ਕਟਾਰੂ ਚੱਕ ਜੀ ਸਾਡੇ ਹਲਕਾ ਇੰਚਾਰ ਸਾਹਿਬਾਨ ਸਰ ਸਰਾਰੀਆ ਜੀ ਔਰ ਬਹੁ ਸਸਪੀ ਸਹਿਬਾਨ ਅੱਜ ਜਿਹੜੀ ਮੀਟਿੰਗ ਆ ਇਹਦੇ ਅੰਦਰ ਜੋ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਯੁੱਧ ਦਾ ਐਲਾਨ ਕੀਤਾ ਇੱਕ ਪੰਜਾਬ ਦੇ ਅੰਦਰ ਜੋ ਨਸ਼ਿਆਂ ਨੇਗੇ ਇੱਕ ਯੁੱਧ ਸ਼ੁਰੂ ਕੀਤਾ ਹੈ ਇੱਕ ਵੱਡੀ ਲੜਾਈ ਸ਼ੁਰੂ ਕੀਤੀ ਹੈ ਉਹਦੀ ਮੈਂ ਸਭੰਦਾ ਪਹਿਲੀ ਮੀਟਿੰਗ ਜਿਹੜੀ ਉਹ ਪਠਾਨਕੋਟ ਚ ਹੋਈ ਹੈਗੀ ਸੋ ਮੈਂ ਸਾਰੇ ਅਧਿਕਾਰੀਆਂ ਦਾ ਬहोत-ਬहोत ਧੰਨਵਾਦ ਕਰਦਾ ਕਿ ਬੜੇ ਸ਼ਾਰਟ ਨੋਟਸ ਤੇ ਉਹਨਾਂ ਨੇ ਇਸ ਮੀਟਿੰਗ ਦਾ ਪ੍ਰਬੰਧ ਕੀਤਾ ਔਰ ਬਹੁਤ ਸਾਰੇ ਅੰਕੜੇ ਬਹੁਤ ਸਾਰੇ ਸੁਝਾਅ ਜਿਹੜੇ ਲਗੇ ਉਹ ਸਾਡੇ ਚੇਅਰਮੈਨ ਸਾਹਿਬਾਨ ਵੱਲੋਂ ਬਹੁਤ ਸਾਰੇ ਡਿਗਨਿਟਰੀਜ਼ ਵੱਲੋਂ ਜਿਹੜੇ ਆਏ ਲਗੇ ਔਰ ਬਹੁਤ ਸਾਰੇ ਅਫਸਰ ਸਹਿਬਾਨ ਨੇ ਆਪਣੇ ਆਪਣੇ ਸੁਝਾਅ ਪੇਸ਼ ਕੀਤੇ ਲਗੇ ਕਿ ਆਉਣ ਵਾਲੇ ਸਮੇਂ ਚ ਇਸ ਮਹਿਮ ਨੂੰ ਜਿਹੜਾ ਹੋਰ ਕਿਵੇਂ ਤਕੜਾ ਕੀਤਾ ਜਾਊਗਾ ਕਿਵੇਂ ਨਸ਼ਿਆਂ ਨੂੰ ਜੜ ਤੋਂ ਖਤਮ ਕੀਤਾ ਜਾਊਗਾ ਔਰ ਕਾਫੀ ਸਾਰੇ ਹੌਟਸਪੌਟ ਜਿਹੜੇ ਲਗੇ ਕਾਫੀ ਸਾਰੇ ਹੌਟਸਪੌਟ ਜਿਹੜੇ ਦੇਗੇ ਉਹ ਵੀ ਆਈਡੈਂਟੀਫਾਈ ਹੋਏ ਨੇ ਪਹਿਲਾਂ ਆਈਡੈਂਟੀਫਾਈ ਸੀ ਕਿ ਉਹਨਾਂ ਨੂੰ ਦੁਬਾਰਾ ਉਹਨਾਂ ਤੇ ਚੈੱਕ ਕੀਤਾ ਗਿਆ ਗਿਆ ਸੋ ਮੈਂ ਸਮਝਦਾ ਜੋ ਮਹਿਮ ਸਰਦਾਰ ਭਗਵੰਤ ਸਿੰਘ ਮਾਨ ਮਰਜੋ ਬੁਖਤਰੀ ਸਾਹਿਬ ਨੇ ਪੰਜਾਬ ਸ਼ੁਰੂ ਕੀਤੀ ਆ ਉਹਦਾ ਅਸਰ ਜਿਹੜਾ ਉਹ ਪੰਜਾਬ ਚ ਦਿਖਾਈ ਦੇ ਰਿਹਾ ਹੈਗਾ ਔਰ ਵੱਡੇ ਪੱਧਰ ਤੇ ਜਿਹੜੇ ਨਸ਼ੇ ਦੇ ਤਸਕਰ ਲਗੇ ਜਿਹੜੇ ਨਸ਼ੇ ਦੇ ਸਦਾਗਰ ਲਗੇ ਉਹ ਜਾਂ ਤਾਂ ਪੰਜਾਬ ਛੱਡ ਕੇ ਬਾਹਰ ਰਹਿਣਗੇ ਜਾਂ ਪ੍ਰਸ਼ਾਸਨ ਉਹਨਾਂ ਦਾ ਜੇਲ੍ਹ ਤੋਂ ਪ੍ਰਬੰਧ ਕਰ ਰਿਹਾਗਾ ਪ੍ਰਸ਼ਾਸਨ ਉਹਨਾਂ ਨੂੰ ਜੇਲ੍ਹ ਚ ਭੇਜਣ ਦਾ ਪ੍ਰਬੰਧ ਕਰ ਰਿਹਾਗਾ ਔਰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਹੈਗੀ ਮੈਂ ਬੜਾ ਇਸ ਗੱਲ ਤੋਂ ਪ੍ਰਸੰਨ ਹਾਂਗਾ ਕਿ ਬੜਾ ਅੱਛਾ ਅਸਰ ਜਿਹੜਾ ਉਹ ਦਿਖਾਈ ਦੇ ਰਿਹਾ ਬਹੁਤ ਸਾਰੇ ਸਾਡੇ ਜਿਹੜੇ ਪ੍ਰਮਖਤਾ ਨੇ ਉਹਨਾਂ ਦੱਸਿਆ ਕਿ ਬਹੁਤ ਲੋਕ ਖੁਸ਼ ਨੇ ਕਿ ਇਸ ਲੜਾਈ ਨੂੰ ਅੰਤਮ ਅੰਜਾਮ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੀ ਸਭ ਦੀ ਡਿਊਟੀ ਆ ਸੋ ਉਹਦੇ ਲਈ ਸਖਤ ਹਦਾਇਤਾਂ ਜਿਹੜੀਆਂ ਲਗੀਆਂ ਸਾਰੇ ਅਫਸਰ ਸਾਹਿਬਾਨ ਨੂੰ ਜਾਰੀ ਕੀਤੀਆਂ ਰਹੀਆਂ ਕਿਸੇ ਵੀ ਲੈਵਲ ਦੇ ਉੱਤੇ ਕੋਈ ਵੀ ਅਧਿਕਾਰੀ ਚਾਹੇ ਅਧਿਕਾਰੀ ਆ ਜਾਂ ਕੋਈ ਪੋਲਿਟਿਕਲ ਬੰਦਾਗਾ ਜਿਹੜਾ ਵੀ ਨਸ਼ਿਆਂ ਦੇ ਕਾਰੋਬਾਰ 'ਚ ਇਨਵੋਲਵ ਹੋਊਗਾ ਉਹ ਬਖਸ਼ਿਆ ਨਹੀਂ ਜਾਊਗਾ ਔਰ ਜਿਹੜਾ ਇਸ ਮਹਿਮ ਨੂੰ ਮੱਠੀ ਪਾਉਣ ਦਾ ਯਤਨ ਕਰੂਗਾ ਇਸ ਮਹਿਮ ਨੂੰ ਰੋਕਣ ਦਾ ਯਤਨ ਕਰੂਗਾ ਜਾਂ ਇਹਦੀ ਐਗਜ਼ੀਕਿਊਸ਼ਨ ਜਿਹੜੀ ਆ ਅੱਛੇ ਢੰਗ ਨਾਲ ਲਾਗੂ ਨਹੀਂ ਕਰੂਗਾ ਯਾਨੀ ਇਹਦੀ ਇੰਪਲੀਮੈਂਟ ਨਹੀਂ ਕਰੂਗਾ ਉਹਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ ਯਾਨੀ ਕਿ ਹਰੇਕ ਅਫਸਰ ਦੀ ਅਕਾਉਂਟੇਬਿਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ ਤਾਂ ਕਿ ਇਸ ਮਹਿਮ ਨੂੰ ਸਮਾਂਬੱਧ ਤਰੀਕੇ ਦੇ ਨਾਲ ਸੀ ਅੰਜਾਮ ਤੱਕ ਲੈ ਜਾ ਸਕੀਏ ਸੋ ਇਸ ਮੀਟਿੰਗ ਤੁਸੀਂ ਸਾਰੇ ਪਹੁੰਚੇ ਧੰਨਵਾਦ ਸਰ ਨਾਲ ਲੱਗਦਾ ਕੋਈ ਸੁਬਾਹ ਹੀ ਮਾਚਾ ਲਾ ਮੈਂ ਦੇ ਲਈ ਸਾਡੇ ਮਾਨਯੋਗ ਐਸਐਸਪੀ ਸਾਹਿਬਾਨ ਨੂੰ ਇਹ ਹੀ ਹਦਾਇਤ ਜਾਰੀ ਕੀਤੀ ਹੈ ਕਿ ਤੁਰੰਤ ਡੀਬੀਸੀ ਦੇ ਰਾਹੀਂ ਜਾਂ ਆਪਣੇ ਕਾਊਂਟਰਪਾਰਟ ਐਸਐਸਪੀ ਦੇ ਰਾਹੀਂ ਸੰਪਰਕ ਕਰਕੇ ਤੁਰੰਤ ਕੋਪਰੇਸ਼ਨ ਜੁਆਇੰਟ ਆਪਰੇਸ਼ਨ ਜਿਹੜਾ ਹਾਮਾਚਲ ਸਰਕਾਰ ਦੇ ਨਾਲ ਮਿਲ ਕੇ ਚਲਾਇਆ ਜਾਵੇ ਤਾਂ ਕਿ ਜਿਹੜੇ ਪਿੰਡਾਂ ਦੀ ਤੁਸੀਂ ਸ਼ਾਇਦ ਕਹਿ ਰਹੇ ਹੋ ਉਹਨਾਂ ਪਿੰਡਾਂ ਦੇ ਅੰਦਰ ਨਸ਼ੇ ਦਾ ਸਫਾਇਆ ਹੋ ਸਕੇ ਕਿਉਂਕਿ ਕੱਲਾ ਇਦਾਂ ਇਹ ਨਹੀਂ ਕਿ ਪੰਜਾਬ ਨੂੰ ਫਾਇਦਾ ਹੋਣਾ ਉਹਦੇ ਨਾਲ ਦੀ ਨਾਲ ਹਮਾਚਲ ਦੇ ਵੀ ਇੱਕ ਪਾਸੇ ਦਾ ਹਮਾਚਲ ਕਹਿੰਦਾ ਕਈ ਵਾਰ ਕਿ ਪੰਜਾਬ ਚੋਂ ਪਰ ਲੇਕਿਨ ਅੱਜ ਪਤਾ ਲੱਗਿਆ ਇੱਥੇ ਆ ਕੇ ਹਿਮਾਚਲ ਪ੍ਰਦੇਸ਼ ਚ ਕਾਫੀ ਨਸ਼ਾ ਆ ਰਿਹਾ ਹੈਗਾ ਸੋ ਮੈਂ ਤੁਹਾਡੇ ਜਰੀਏ ਹਿਮਾਚਲ ਪ੍ਰਦੇਸ਼ ਦੇ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਸਪੌਟ ਆਇਡੈਂਟੀਫਾਈ ਪੰਜਾਬ ਸਰਕਾਰ ਨੇ ਕੀਤੇ ਤੁਸੀਂ ਉਹਨਾਂ ਸਪੌਟਸ ਤੇ ਧਿਆਨ ਦਿਓ ਉਹਨਾਂ ਨੂੰ ਉੱਥ ਸਭ ਤਿੰਨ ਸਾਲਾਂ ਤੋਂ ਸਰਕਾਰ ਨੂੰ ਉਹ ਨਾ ਤਿੰਨ ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਬਾਉਂਡਰੀ ਕਰ ਰਹੇ ਸੀ ਲਗਾਤਾਰ ਪੰਜਾਬ ਦੇ ਅੰਦਰ ਜੋ ਜੰਗ ਨਸ਼ਿਆਂ ਦੇ ਖਿਲਾਫ ਆਮ ਆਦਮੀ ਪਾਰਟੀ ਨੇ 3 ਸਾਲ ਪਹਿਲਾਂ ਸ਼ੁਰੂ ਕੀਤੀ ਸੀ ਉਹ ਲਗਾਤਾਰ ਦੇਖ ਰਹੇ ਸੀ ਕਿ ਸੋ ਹੁਣ ਜਿਹੜਾ ਮੈਂ ਸਮਝਦਾ ਹੋਰ ਤੇਜ਼ੀ ਦੇ ਨਾਲ ਅੰਤਮ ਲੜਾਈ 'ਚ ਇਹ ਜੰਗ ਪਹੁੰਚ ਚੁੱਕੀ ਹੈ ਉਸ ਅੰਤਮ ਲੜਾਈ 'ਚ ਕਾਫੀ ਸਾਰੇ ਹੋਰ ਸਾਥੀਆਂ ਨੂੰ ਸ਼ਾਮਲ ਕੀਤਾ ਗਿਆ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ 'ਚ ਨਸ਼ੇ ਦਾ ਕੋਈ ਵੀ ਤਸਕਰ ਨਾ ਰਹੇ ਨਾ ਹੀ ਕੋ ਨਸ਼ਾ ਖਾਣ ਵਾਲਾ ਰਹੇ ਸੋਦ ਲਈ ਡਾਕਟਰ ਸਾਹਿਬਾਨ ਨੇ ਅੱਛਾ ਅੰਕੜਾ ਪੇਸ਼ ਕੀਤਾਗਾ ਇਹ ਸਾਡੇ ਕੋਲ ਸਾਰੇ ਪੁਖਤਾ ਪ੍ਰਬੰਧ ਲਏ ਗਏ ਅਸੀਂ ਹੋਰ ਪ੍ਰਬੰਧ ਕਿਉਂਕਿ ਹੁਣ ਜਦੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜੰਗ ਛਿੜੀ ਆ ਸੋ ਕਾਫੀ ਸਾਰੇ ਜਿਹੜੇ ਮੈਂ ਸਮਝਦਾ ਜਿਹੜੇ ਕੋਈ ਨਸ਼ੇ ਕਰਦੇ ਸੀ ਛੋਟਾ ਮੋਟਾ ਉਹਨਾਂ ਨੂੰ ਵੀ ਪ੍ਰੋਬਲਮ ਆਊਗੀ ਅਸੀਂ ਉਹਨਾਂ ਦਾ ਪ੍ਰਬੰਧ ਕੀਤਾ ਕਿ ਉਹਨਾਂ ਨੂੰ ਤੁਰੰਤ ਲਿਆ ਕੇ ਹਸਪੀਟਲ 'ਚ ਦਾਖਲ ਕੀਤਾ ਜਾਵੇ ਉਹਨਾਂ ਨਾਲ ਹਮਦਰਦੀ ਭਰਿਆ ਬਤੀਰਾ ਬਣਾਇਆ ਜਾਊਗਾ ਕਿਉਂਕਿ ਉਹ ਸਮਾਜ ਦਾ ਇੱਕ ਅੰਗ ਨੇਗੇ ਔਰ ਇਸ ਤੋਂ ਬਿਨਾ ਇੱਕ ਨਵਾਂ ਅੰਕੜਾ ਨਿਕਲ ਕੇ ਆ ਕਿ ਬਹੁਤ ਸਾਰੀਆਂ ਬਲੇਜ਼ ਲੈਵਲ ਦੇ ਕਮੇਟੀਆਂ ਬਾਡ ਲੈਵਲ ਦੇ ਕਮੇਟੀਆਂ ਜਿਹੜੀਆਂ ਉਹਨਾਂ ਦਾ ਗਠਨ ਕੀਤਾ ਹੋਇਆ ਹੈਗਾ ਇਹ ਬਹੁ ਪੰਜਾਬ ਪੁਲਿਸ ਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਡੀ ਸਰਵਰ ਨੇ ਵੱਡੇ ਪੱਧਰ ਤੇ ਕੰਮ ਕੀਤਾ ਔਰ ਲਗਭਗ 500 ਦੇ ਕਰੀਬ ਜੜੀਆਂ ਨੇ ਕਮੇਟੀਆਂ ਉਬਾੜ ਲੈਵਲ ਦੀਆਂ ਵਿਲੇਜ ਲੈਵਲ ਦੀਆਂ ਪਠਾਨਕੋਟ ਚ ਬਣੀਆਂ ਹੋਈਆਂ ਨੇਗੀਆਂ ਸੋ ਮੈਨੂੰ ਲੱਗਦਾ ਹੈ ਕਿ ਪਠਾਨਕੋਟ ਇਸ ਜਿਹੜੀ ਮੈਮ ਸ਼ੁਰੂ ਕੀਤੀ ਹੈ ਵਿੱਚ ਨੰਬਰ 1 ਤੇ ਆਊਗਾ ਔਰ ਨਸ਼ਿਆਂ ਦਾ ਖਾਤਮਾ ਕਰਨ ਵਾਲਾ ਪਹਿਲਾ ਮੈਸਮ ਦਾ ਡਿਸਟ੍ਰਿਕਟ ਬਣੂਗਾ